ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਫਿਰੋਜ਼ਪੁਰ ਚੋਂ ਆਪਾਂ ਕਵਰ ਕਰ ਰਹੇ ਹਾਂ ਜੀ। ਜਿਹੜੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਹੁਣੀ ਮੁਲਾਜ਼ਮ ਨੇ ਜੀ, ਡਿਊਟੀ ਦਾ ਕੰਮ ਆ ਤੇ ਬਾਈ ਦੱਸਦਾ ਕਿ ਲੇਬਰ ਦੀ ਸ਼ਾਰਟਿੰਗ ਕਾਰਨ ਆਪਾਂ ਸਾਰੇ ਦੇ ਸਾਰੇ ਨਗ ਵਿਕਾਊ ਕੀਤੇ ਆ, ਚਾਰ ਹੀ ਨਗ ਸੀ ਬਾਈ ਕੋਲ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਤੇ ਇੱਕ ਇੱਥੇ ਤੁਹਾਨੂੰ ਇੱਕ ਸਤਿਕਾਰਯੋਗ ਸ਼ਖਸੀਅਤ ਨਾਲ ਮਿਲਾਉਂਗਾ, ਡਾਕਟਰ ਕਸ਼ਮੀਰ ਸਿੰਘ ਜੀ, ਜਿਹੜੇ ਕਿ ਵੈਟਰਨਰੀ ਇੰਸਪੈਕਟਰ ਰਿਟਾਇਰ ਆ ਜੀ, ਇਸ ਵਕਤ ਸੇਵਾ ਮੁਕਤ ਆ, ਤੇ ਨਾਲ ਡਾਕਟਰ ਸਤਨਾਮ ਸਿੰਘ ਕੌੜਾ, ਜਿਹੜੇ ਹੁਣ ਏ ਆਈ ਦਾ ਕੰਮ ਕਰਦੇ ਆ ਜੀ ਫਿਰੋਜ਼ਪੁਰ ਤੇ ਫਿਰੋਜ਼ਪੁਰ ਦੇ ਨੇੜੇ ਲੱਗਦੇ ਇਲਾਕਿਆਂ 'ਚ ਜੀ। ਕਿਸੇ ਵੀ ਪਸ਼ੂ ਕੋਈ ਰਿਪੀਟ ਕਰਦਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੋਵੇ ਜੀ, ਤਾਂ ਸੌ ਪਰਸੈਂਟ ਇਲਾਜ ਕੀਤਾ ਜਾਂਦਾ ਜੀ ਤਸੱਲੀ ਬਖਸ਼, ਕਿਉਂਕਿ ਜਿਹੜੇ ਡਾਕਟਰ ਕਸ਼ਮੀਰ ਸਿੰਘ ਰਿਟਾਇਰ ਨੇ ਜੀ, ਉਹਨਾਂ ਦੇ ਸ਼ਾਗਿਰਦੀ ਨੇ ਜੀ ਡਾਕਟਰ ਸਤਨਾਮ ਸਿੰਘ ਜੀ। ਡਾਕਟਰ ਸਾਹਿਬ ਨਾਲ ਵੀ ਤੁਹਾਨੂੰ ਇੰਟਰੋਡਕਸ਼ਨ ਕਰਾਉਂਗਾ ਜੀ। ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਬੰਸ ਸਿੰਘ ਜੀ, ਨਿਊ ਕਾਸ਼ੀ ਨਗਰੀ ਤੇ ਆਪਣਾ ਜੀ ਫਿਰੋਜ਼ਪੁਰ ਸ਼ਹਿਰ ਜੀ।
ਫਿਰੋਜ਼ਪੁਰ ਜੀ। ਠੀਕ ਹੈ ਜੀ। ਤੇ ਬਈ ਘਰ ਦਾ ਹੀ ਆ ਜੀ ਪਸ਼ੂ ਸਾਰੇ?
ਹਾਂਜੀ, ਘਰ ਦੀ ਬਰੀਡ ਚੱਲੀ ਜਾਂਦੀ ਆ ਜੀ ਆਪਣੀ ਜਿਵੇਂ ਸ਼ੁਰੂ ਤੋਂ।
ਠੀਕ ਆ। ਸੇਲ ਕਾਹਤੋਂ ਕਰ ਰਹੇ ਆ ਜੀ ਆਪਾਂ?
ਬਸ ਹੁਣ ਡਿਊਟੀ ਦੇ ਕਰਕੇ ਹੁਣ ਦੂਰ ਚਲੀ ਗਈ ਆ ਡਿਊਟੀ, ਇਸੇ ਕਰਕੇ।
ਅੱਛਾ, ਚੇਂਜ ਹੋ ਗਈ ਜੀ, ਤਾਂ ਕਰਕੇ ਹੁਣ ਸਾਰੀ ਸੇਲ ਕਰ ਦੇਣੇ ਆ ਜੀ।
ਹਾਂਜੀ, ਫਿਰ ਹਾਂਜੀ ਹਾਂਜੀ
ਠੀਕ ਹੈ ਜੀ। ਜਿਹੜੀ ਇਹਨਾਂ ਦੀ ਏ ਆਈ ਵਗੈਰਾ ਜੀ, ਜਿਵੇਂ ਬੱਚੇ ਚੰਗੇ ਮਗਰ ਆਏ ਵੇ ਆ ਜੀ, ਉਹ ਏ ਆਈ ਡਾਕਟਰ ਸਾਹਿਬਾਨ ਦੀ ਕੀਤੀ ਵੀ ਹੈ ਜੀ?
ਹਾਂਜੀ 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 ਇਹਨਾਂ ਨੂੰ ਪਤਾ ਜੀ ਸਾਰਾ ਜੀ, ਜੋ ਵੀ ਰਿਕਾਰਡ ਇਹਨਾਂ ਕੋਲੇ।
ਸਾਰਾ ਰਿਕਾਰਡ ਇਹਨਾਂ ਕੋਲ ਆ ਜੀ।
ਹਾਂਜੀ, ਇਹ ਲਿਖ ਕੇ ਰੱਖਦੇ ਆ ਆਪਦੇ ਕਾਪੀ ਤੇ ਜੋ ਵੀ ਆ।
ਠੀਕ ਆ, ਠੀਕ ਆ। ਮਾਈਕ ਡਾਕਟਰ ਸਾਹਿਬ ਨੂੰ ਦੇ ਦਿਓ ਜੀ, ਮਾਈਕ ਦੇ ਦਿਓ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ, ਆਪਦਾ ਸ਼ੁਭ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ Kashmir Chand, veterinary inspector, retired veterinary inspector.
ਆਪਾਂ ਜੁਆਇਨਿੰਗ ਕਦੋਂ ਕੀਤੀ ਸੀ ਤੇ ਸੇਵਾ ਮੁਕਤ ਕਦੋਂ ਹੋਏ ਆ ਜੀ?
ਮੈਂ ਬਿਆਸੀ ਅੱਠ ਦਸ ਉੱਨੀ ਸੌ ਬਿਆਸੀ ਵਿੱਚ ਜੁਆਇਨਿੰਗ ਕੀਤੀ ਸੀ ਤੇ ਵੀਹ ਵਿੱਚ ਰਿਟਾਇਰਮੈਂਟ ਹੋਈ ਮੇਰੀ।
ਠੀਕ ਹੈ ਜੀ। ਵੀਹ ਮਿੰਟ 'ਚ ਸੇਵਾ ਮੁਕਤ ਹੋ ਗਏ ਜੀ।
ਹਾਂ, ਛੇ ਮੁਕਤ ਹੋ ਗਈ।
ਤੇ ਹੁਣ ਆਪਣਾ ਕੰਮ ਕਾਰ ਕੀ ਹੈ ਜੀ?
ਹੁਣ ਅੱਜ ਕੱਲ੍ਹ ਪਸ਼ੂਆਂ ਦੇ ਜਿਹੜੇ ਕੋਈ ਰਿਪੀਟਰ ਹੁੰਦੇ ਆ ਜੀ, ਤੇ ਇਨਸੈਮੀਨੇਸ਼ਨ ਕਰਨਾ, ਟ੍ਰੀਟਮੈਂਟ, ਇਲਾਜ ਕਰਨਾ, ਲੋਕਾਂ ਨੂੰ ਫੁੱਲ ਸੇਵਾ ਦੇਈਦੀ ਆ ਰਿਟਾਇਰਮੈਂਟ ਤੋਂ ਬਾਅਦ ਫ੍ਰੀ ਹੋ ਕੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਪੰਜ ਸਾਲ ਹੋ ਗਏ ਰਿਟਾਇਰਮੈਂਟ ਨੂੰ।
ਹੁਣ ਜਿਹੜੀ ਲੋਕਾਂ ਦੀ ਸੇਵਾ 'ਚ ਹੀ ਹੈ ਜੀ।
ਹਾਂ, ਲੋਕਾਂ ਜੀ।
ਠੀਕ ਹੈ ਜੀ। ਕਿਸੇ ਵੀ ਵੀਰ ਨੇ ਜਾਣੀ ਆਪਾਂ ਨੂੰ ਚੰਗੇ ਸੀਮਨਾਂ ਦੀ ਲੋੜ ਹੁੰਦੀ, ਚਾਹੇ ਮੱਝਾਂ ਦੇ ਰੱਖ ਲਓ, ਚਾਹੇ ਗਾਵਾਂ ਦੇ ਰੱਖ ਲਓ ਜੀ।
ਹਾਂ, ਆਪਾਂ ਕੋਲ ਹਰ ਤਰ੍ਹਾਂ ਦਾ ਸੀਮਨ ਆ ਜੀ ਅਵੇਲੇਬਲ।
ਠੀਕ ਹੈ ਜੀ।
ਹਾਂਜੀ, ਤੇ ਮੁ- ਮੁਰ੍ਹਾ ਨਸਲ ਦੇ ਜਿਵੇਂ ਨਾਗ, ਬੁੱਲ ਸਭ ਤੋਂ ਵਧੀਆ ਜੀ, ਤੇ ਨਵਾਬ, ਤੇ ਇਹ ਜਿਹੜੇ ਆ ਟੀਕੇ ਮੋਦੀ ਦੇ ਆ ਜੀ, ਇਹ ਅਸੀਂ ਵਧੀਆ ਹਾਂ ਅਵੇਲੇਬਲ ਹੁੰਦੇ ਆ ਕਿਸੇ ਟਾਈਮ ਵੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਉਹ ਅਵੇਲੇਬਲ ਹੁੰਦੇ ਆ ਆਪਣੇ ਕੋਲ। ਠੀਕ ਹੈ ਜੀ।
ਹਾਂਜੀ।
ਜਾਂ ਇੱਕ ਤਾਂ ਡਾਕਟਰ ਸਾਹਿਬ ਆਪਦਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਚੁਤਾਲੀ ਤਰੇਹਠ ਤਿੰਨ ਸੌ ਇਕੱਤੀ।
ਠੀਕ ਹੈ ਜੀ, ਇਹ ਆਪਣਾ ਨੰਬਰ ਹੈ ਜੀ।
ਹਾਂਜੀ।
ਤੇ ਡਾਕਟਰ ਸਤਨਾਮ ਸਿੰਘ ਜੀ ਜਿਹੜੇ ਏ ਆਈ ਦਾ ਕੰਮ ਕਰਦੇ ਆ ਜੀ ਹੁਣ ਇਸ ਵਕਤ, ਉਹਨਾਂ ਨਾਲ ਵੀ ਮੈਂ ਗੱਲਬਾਤ ਕਰਾ ਦਿੰਦਾ ਜੀ। ਮਾਈਕ ਦੇ ਦਿਓ ਡਾਕਟਰ ਸਾਹਿਬ ਨੂੰ ਜੀ।
ਕਿੰਨਾ ਸਮਾਂ ਹੋ ਗਿਆ ਡਾਕਟਰ ਸਾਹਿਬ ਆਪਾਂ ਨੂੰ ਪ੍ਰੈਕਟਿਸ ਕਰਦੇ ਨੂੰ ਜੀ?
ਮੈਨੂੰ ਸੋਲਾਂ ਸਾਲ ਹੋ ਗਏ ਜੀ।
ਸੋਲਾਂ ਸਾਲ ਹੋ ਗਏ ਜੀ।
ਹਾਂਜੀ।
ਇਹਨਾਂ ਦੀ ਦੇਖ ਰੇਖ ਥੱਲੇ ਹੀ ਹੈ ਜੀ ਡਾਕਟਰ ਕਸ਼ਮੀਰ ਸਿੰਘ ਦੇ ਜੀ, ਉਸਤਾਦ ਨੇ ਜੀ।
ਹਾਂਜੀ ਹਾਂਜੀ ਹਾਂਜੀ, ਮੇਰੇ ਉਸਤਾਦ ਜੀ ਨੇ ਜੀ। ਹਾਂਜੀ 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 ਹਾਂਜੀ
ਠੀਕ ਹੈ, ਇਹਨਾਂ ਨਾਲ ਹੀ ਆਪਾਂ ਹੁਣ ਤੱਕ ਸੇਵਾ ਕਰ ਰਹੇ ਹਾਂ ਲੋਕਾਂ ਦੀ, ਤੇ ਨਾਲ ਦੀ ਨਾਲ ਬਰੀਡ ਤੇ ਵੀ ਕੰਮ ਹੈ ਜੀ ਆਪਣਾ।
ਹਾਂਜੀ, ਬਰੀਡ ਦੇ ਕੰਮ ਜੀ।
ਜਿਹੜਾ ਆਪਣਾ ਮਾਲੀ ਸੀਗਾ ਬਈ, ਕਿਹੜੇ ਮੇਲੇ ਦਾ ਜੇਤੂ ਸੀ ਤੇ ਕਿੰਨੇ ਸੰਨ ਦਾ ਜੀ?
ਇਹ ਆਪਣਾ ਧਨੌਲੇ ਦਾ ਜੀ, ਤੇ ਤਿੰਨ ਮਹੀਨੇ ਦਾ ਬੱਚਾ ਸੀ ਆਪਣਾ ਜੀ।
ਹਾਂਜੀ, ਤਿੰਨ ਮਹੀਨੇ। ਨੀ ਨੀਲੀ ਰਾਵੀ ਜੀ।
ਸਰਕਾਰੀ ਟੀਕੇ ਦਾ ਜੀ, ਨਾਗਬੋਲ ਦਾ ਜੀ। ਹਾਂਜੀ, ਨੀਲੀ ਰਾਵੀ ਦਾ ਜੀ।
ਠੀਕ ਹੈ ਵੀਰੇ, ਅਤੇ ਕਿਹੜੇ ਸੰਨ ਚ ਜਿੱਤਿਆ ਸੀਗਾ ਜੀ ਉਹ?
ਆ
ਚੌਵੀ।
ਪੱਚੀ ਜਿੱਤਿਆ ਜੀ।
ਦੋ ਹਜ਼ਾਰ ਪੱਚੀ ਚ ਜੀ। ਠੀਕ ਹੈ, ਜਿਹੜਾ ਮੇਲਾ ਹੋਇਆ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਹੁਣ ਏ ਆਈ ਵਰਕਰ ਤੌਰ ਤੇ ਸੇਵਾ ਕਰ ਰਹੇ ਆ ਜੀ, ਤੇ ਜਾਨੀ ਜਿਹੜੇ ਕਸਟਮਰ ਹੁੰਦੇ ਡਾਕਟਰ ਸਾਹਿਬ ਦੇ, ਪਹਿਲਾਂ ਤੁਸੀਂ ਜਾ ਕੇ ਚੈੱਕਅਪ ਵਗੈਰਾ ਕਰਦੇ ਆ ਜੀ।
ਹਾਂਜੀ ਸਰ। ਹਾਂਜੀ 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 ਹਾਂਜੀ।
ਠੀਕ ਹੈ ਜੀ, ਆਪਣਾ ਨੰਬਰ ਵੀ ਦੱਸ ਦਿਓ ਜੀ।
ਮੇਰਾ ਜੀ ਚੁਰਾਸੀ ਤਿੰਨ ਇੱਕ ਸੌ ਇਕਹੱਤਰ ਪਚਾਸੀ ਜ਼ੀਰੋ ਬਵੰਜਾ ਜੀ।
ਠੀਕ ਹੈ ਜੀ। ਠੀਕ ਆ, ਚੌਵੀ ਘੰਟੇ ਅਵੇਲੇਬਲ ਆ, ਜਦੋਂ ਮਰਜ਼ੀ ਲਾ ਸਕਦੇ ਆ।
ਹਾਂਜੀ ਹਾਂਜੀ, ਚੌਵੀ ਘੰਟੇ। ਹਾਂਜੀ ਹਾਂਜੀ।
ਠੀਕ ਆ, ਮਾਈਕ ਬਾਈ ਉਹਨਾਂ ਨੂੰ ਦੇ ਦਿਓ। ਹੁਣ ਆਪਾਂ ਪਸ਼ੂਆਂ ਦੀ ਡਿਟੇਲ ਲੈ ਦਿੰਨੇ ਆ ਜੀ। ਜਿਹੜੀ ਬਾਈ ਇੱਕ ਨੰਬਰ ਆਪਣੀ ਮੱਝ ਆ, ਸੂਆ ਕਿੰਨਵਾਂ ਜੀ ਇਹਦਾ?
ਇਹ ਕਹਿਣ ਨੂੰ ਤਾਂ ਕਹਿ ਦਈਏ ਜੀ ਚੌਥੇ ਸੂਏ ਹੈ ਜੀ ਇਹ।
ਚੌਥੇ ਸੂਏ ਸੂਈ ਵੀ ਹੈ ਜੀ।
ਹਾਂਜੀ, ਹਾਂ, ਆਪਣੇ ਆਪ ਨੂੰ ਜਿੰਨਾ ਮਰਜ਼ੀ ਕੋਈ ਮੰਨ ਲੇ ਜੀ।
ਕਦੋਂ ਸੂਈ? ਚਲੋ ਉਹ ਜਿਹਨੇ ਖਰੀਦ ਕਰਨੀ ਆ ਵੀਰੇ, ਉਹ ਚਾਹੇ ਜਿੰਨੇ ਮਰਜ਼ੀ ਮੰਨ ਲੇ।
ਹਾਂਜੀ ਹਾਂਜੀ।
ਕਦੋਂ ਸੂਈ ਹੈ ਜੀ ਇਹ?
ਇਹ ਤਿੰਨ ਦਿਨ ਹੋ ਗਏ ਜੀ, ਬੁੱਧਵਾਰ ਸੂ- ਸੂਈ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਕੱਟਾ ਜੀ।
ਕਿਹੜੇ ਵਾਲਾ ਜੀ?
ਇਹ ਕੱਟਾ ਜੀ ਇਸ ਤਰ੍ਹਾਂ ਮੈਂ ਕਿਹੜਾ ਟੀਕਾ ਸੀ ਭਰਿਆ ਪਾ ਨੂੰ?
ਐਮ ਉਨੱਤੀ ਦਾ ਜੀ। ਠੀਕ ਆ, ਡਾਕਟਰ ਸਾਹਿਬਾਨ ਨੇ ਟੀਕਾ ਭਰਿਆ ਸੀ ਐਮ ਉਨੱਤੀ ਦਾ, ਮੇਲ ਕਾਫ ਆਇਆ ਜੀ।
ਹਾਂਜੀ
ਤੇ ਜੇਰ ਕੰਪਲੀਟ ਪੈ ਗਈ ਹੈ ਜੀ?
ਹਾਂਜੀ, ਜੇਰ ਦੀ ਆ ਉਹ ਵੀਡੀਓ ਬਣਾਈ ਹੋਈ ਆ ਜੀ, ਅਗਲੇ ਨੂੰ ਵਿਖਾ ਦਿਆਂਗੇ ਆਪਾਂ।
ਉਹ ਜਿਹੜਾ ਵੀਰ ਲਊਗਾ ਉਹਨੂੰ ਆਪਾਂ ਪਾ ਦਾਂਗੇ।
ਹਾਂਜੀ।
ਠੀਕ ਹੈ ਵੀਰੇ, ਤੇ ਹੁਣ ਕਿੰਨਾ ਬੋਲਾ ਇਹਦੇ ਥੱਲੇ ਚਵਾਈ ਵਾਲਾ ਜੀ?
ਬੋਲਾ ਜੀ ਬੱਚੇ ਨੂੰ ਪਿਆ ਕੇ ਜੀ ਹੈਗਾ ਜੀ ਦਸ ਦਸ ਕੁ ਲੀਟਰ ਹੈਗਾ ਜੀ।
ਦਸ ਕੁ ਲੀਟਰ।
ਹਾਂਜੀ।
ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਇਹ ਜੀ ਪਿਛਲੀ ਵਾਰੀ ਤਾਂ ਇਹਨਾਂ ਨੇ ਪਿਆਇਆ ਜੀ, ਯਾਨੀ ਕਿ ਅਗਲੇ ਥਣਾਂ ਚੋਂ ਬੱਚੇ ਨੂੰ ਪਿਆਉਂਦੇ ਰਹੇ ਆ, ਪਿਛਲੇ ਥਣਾਂ ਚੋਂ ਆਪਾਂ ਬਾਰਾਂ ਕੁ ਲੀਟਰ ਚੋਇਆ।
ਹਾਂਜੀ, ਠੀਕ ਹੈ ਜੀ, ਜਾਣੀ ਲਗਭਗ ਤੇਰਾਂ ਚੌਦਾਂ ਦੇ ਆਸ-ਪਾਸ ਹੀ।
ਆ ਇੰਨਾ ਕੁ ਹੋਣਾ ਜੀ।
ਠੀਕ ਹੈ ਜੀ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਉਹ ਗਰੰਟੀ ਹੈ ਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਜਿਹੜਾ ਤੁਸੀਂ ਮਰਜ਼ੀ ਮੰਨ ਲਿਓ ਵੀਰੇ, ਕਿਉਂਕਿ ਤੁਸੀਂ ਖਰੀਦ ਕਰਨੀ ਆ।
ਹਾਂਜੀ
ਚੰਗੀ ਆ ਮੱਝ, ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਤੇ ਮਗਰ ਬੱਚਾ ਹੈਗਾ ਜੀ ਐਮ ਉਨੱਤੀ ਦਾ ਕੱਟਾ ਜੀ।
ਹਾਂਜੀ।
ਲੈ ਚੱਲਿਓ ਜੀ,
ਬਾਕੀ ਇਹਦੇ ਦੂਜੇ ਬੱਚੇ ਵੀ ਆਪਾਂ ਵਿਖਾ ਦਿਆਂਗੇ ਜੀ, ਬਾਹਰ ਬੱਝੇ ਹਵੇਲੀ 'ਚ।
ਕੋਈ ਗੱਲ ਨਹੀਂ ਜੀ। ਸੋਹਣਾ ਥਣਾਂ ਦਾ ਸਾਈਜ਼ ਹੈ ਜੀ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ। ਦਸ ਕਿਲੋ ਦੇ ਅਰਾਊਂਡ ਅੱਜ ਦਾ ਜਿਹੜਾ ਬੌਲਾ ਤਿਆਰ ਹੋਊਗਾ ਜੀ। ਕੱਦ ਕਾਠ ਵੀ ਵੱਡਾ ਹੀ ਆ ਜਾਂਦਾ ਜੀ, ਕੋਈ ਛੋਟੀ ਮੰਨ ਕੇ ਨਾ ਵੀ। ਲੈ ਚੱਲੋ ਜੀ, ਬਸ ਅੰਦਰ ਲੈ ਚੱਲੋ ਜੀ। ਚੰਗੀ ਆ ਜੀ ਮੱਝ, ਵਜਨ ਵਜੂਦ ਵਾਲੀ ਆ।
ਹਾਂਜੀ
ਐਤਕੀ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੀ ਗਾਰੰਟੀ ਆ, ਜੇਰ ਦੀ ਗਾਰੰਟੀ ਆ, ਤੇ ਭਾਰ ਪਿੱਛੇ ਦੀ ਬਾਈ ਵੱਲੋਂ ਗਾਰੰਟੀ ਆ ਜੀ।
ਹਾਂਜੀ। ਇਹਦੀ ਮਾਂ ਜਿਹੜੀ ਆ ਜੀ ਉਹ ਹਰਿਆਣੇ ਤੋਂ ਲਿਆਂਦੀ ਸੀ, ਸਰਸੇ ਤੋਂ ਜੀ, ਉਹਦੀ ਧੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਕੀਮਤ ਜੀ ਇਹਦੀ ਇੱਕ ਚਾਲੀ ਜੀ।
ਹੋ ਜੂ ਥੋੜਾ ਘਣਾ ਲੈਸ ਜੀ?
ਬਾਕੀ ਪੂਰੇ ਦੱਸੇ ਜੀ, ਕੋਈ ਨਹੀਂ ਮਾਨ ਤਾਨ ਰੱਖਾਂਗੇ ਜੀ ਜਿਹੜਾ ਆਊਗਾ ਜੀ ਆਪਾਂ।
ਮਾਨਦਾਨ ਹੋ ਜਾਊਗਾ ਜੀ।
ਹਾਂਜੀ, ਮਾਨ ਤਾਨ ਕਰਾਂਗੇ ਜੀ।
ਠੀਕ ਹੈ ਜੀ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਜੀ, ਵਿੱਚੋਂ ਥੋੜਾ ਘਣਾ ਮਾਨਦਾਨ ਬਾਈ ਕਹਿੰਦਾ ਹੋ ਜਾਊਗਾ।
ਹਾਂਜੀ
ਜਿਹੜਾ ਦੋ ਨੰਬਰ ਨਗ ਆ ਜੀ, ਇਹਦਾ ਸੂਆ ਕਿੰਨਾ ਵਾ ਜੀ?
ਹਾਂਜੀ।
ਇਹਦਾ ਸੂਆ ਕਿੰਨਾ ਵਾ ਜੀ?
ਇਹ ਵੀ ਚੌਥਾ ਹੀ ਮੰਨ ਲਓ ਜੀ, ਇੰਨਾ ਹੀ ਹੈ ਜੀ।
ਠੀਕ ਆ। ਕਦੋਂ ਸੂਈ ਹੈ ਜੀ ਇਹ?
ਇਹ ਇਹਦੇ ਤੋਂ ਕੋਈ ਅੱਠ ਘੰਟੇ ਲੇਟ ਸੂਈ ਆ।
ਜਾਣੀ ਇਹਦੇ ਵੀ ਤਿੰਨ ਦਿਨ ਹੀ ਮੰਨ ਕੇ ਰੱਖੋ ਜੀ। ਠੀਕ ਆ। ਇਹਨੇ ਬੱਚਾ ਕੀ ਦਿੱਤਾ ਜੀ?
ਤਿੰਨ ਦਿਨ ਨਹੀਂ। ਹਾਂਜੀ ਹਾਂਜੀ।
ਇਹਨੇ ਬੱਚਾ ਕੀ ਦਿੱਤਾ?
ਇਹਨੇ ਵੀ ਉਹ ਦੂਜਾ ਹੀ ਆ ਕੱਟਾ ਹੀ ਹੈ ਜੀ।
ਇਹ ਡਾਕਟਰ ਸਾਹਿਬ ਕਿਹੜੇ ਸੀਮਨ ਦਾ ਜੀ?
ਇਹ ਮੋਦੀ ਆ ਜੀ।
ਇਹ ਮੋਦੀ ਦਾ ਬੱਚਾ ਜੀ, ਲక్ష్ਮੀ ਡੈਰੀ ਵਾਲਿਆਂ ਦਾ ਜੀ। ਠੀਕ ਹੈ ਜੀ, ਮੋਦੀ ਦਾ ਬੱਚਾ ਜੀ। ਬਾਕੀ ਚੰਗਾ ਜੀ, ਤੁਹਾਡੇ ਸਾਹਮਣੇ ਬੱਚਾ।
ਹੂੰ, ਬੇਲ ਬਹੁਤ ਵਧੀਆ ਜੀ।
ਇਹਦੀ ਵੀ ਜੇਰ ਕੰਪਲੀਟ ਪੈ ਗਈ ਹੈ ਜੀ।
ਖੜੇ ਕਰ ਇਹਨੂੰ ਮਾੜਾ ਜਿਹਾ। ਹਾਂਜੀ
ਇਹਦੀ ਵੀ ਜੇਰ ਕੰਪਲੀਟ ਪੈ ਗਈ ਹੈ ਜੀ।
ਹਾਂਜੀ, ਕੰਪਲੀਟ।
ਠੀਕ ਹੈ। ਕਿੰਨਾ ਨੈਟ ਬੋਲਾ ਤਿਆਰ ਹੈ ਜੀ?
ਇਹਦਾ ਜ਼ਿਆਦਾ ਜੀ, ਇਹਦਾ ਬਾਰਾਂ ਲੀਟਰ ਹੈ ਜੀ।
ਆਪਾਂ ਚਵਾਈ ਕਰਾ ਸਕਦੇ ਆ ਆਪਦੇ ਘਰੇ ਦੋ ਟਾਈਮ ਚਾਰ ਟਾਈਮ?
ਹਾਂਜੀ ਹਾਂਜੀ, ਭਾਵੇਂ ਦੋ ਵਾਰੀ ਕਰੇ, ਭਾਵੇਂ ਚਾਰ ਵਾਰੀ ਕਰੇ ਜੀ, ਆਪਦੀ ਮਰਜ਼ੀ ਹੈ।
ਪਿਛਲੇ ਠੀਕ ਆ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਆ ਜੀ?
ਇਹਦਾ ਜੀ ਸਤਾਰਾਂ ਲੀਟਰ ਦੇ ਕਰੀਬ ਹੈਗਾ ਜੀ।
ਸਤਾਰਾਂ ਲੀਟਰ ਦੇ।
ਹਾਂਜੀ,
ਬਾਹਰ ਨੂੰ ਲਿਆ ਜੀ। ਨੈਟ ਜਿਹੜਾ ਬੋਲਾ ਤਿਆਰ ਆ ਜੀ ਉਹ ਬਾਰਾਂ ਕਿਲੋ ਆ। ਮੇਰੀ ਬੇਨਤੀ ਹੁੰਦੀ ਆ ਬਈ ਕੋਈ ਵੀ ਤੁਸੀਂ
ਬਾਰਾਂ ਜੀ ਇੰਨਾ ਨਹੀਂ ਗਾ ਜੀ, ਅਸੀਂ ਦਸ ਵੀ ਹੋ ਸਕਦਾ ਜੀ, ਬ- ਅਹ ਕੱਟੇ ਨੂੰ ਚੰਗਾਇਆ, ਕੋਈ ਪਤਾ ਨਹੀਂ ਜੀ ਇਹਦਾ, ਵੱਧ ਹੋ ਸਕਦਾ, ਘੱਟ ਹੋ ਸਕਦਾ ਜੀ।
ਜਾਣੀ ਦਸ ਮੰਨ ਕੇ ਆ ਜੀ ਕੋਈ ਵੀਰ।
ਹਾਂ, ਦਸ ਮੰਨ ਕੇ ਚੱਲ ਲਓ ਜੀ, ਕਿ ਜ਼ਿਆਦਾ ਮੈਂ ਕੱਟੇ ਨੂੰ ਜ਼ਿਆਦਾ ਸੇਵਾ ਜਾਂ ਫਲਾਂ ਦਾ ਕਰੀਦਾ ਜਿੰਨ ਛੋਟੇ ਬੱਚਿਆਂ ਦਾ, ਫਿਰ ਉਸੇ ਹਿਸਾਬ 'ਚ।
ਠੀਕ ਹੈ ਵੀਰੇ, ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਮੇਰੀ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪੈਸੇ ਲਾਉਣੇ ਹੁੰਦੇ ਆ ਜੀ, ਆਪਣਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ।
ਹਾਂਜੀ,
ਮਿਲਕਿੰਗ ਤੁਸੀਂ ਕਰਨੀ ਆ, ਚਵਾਈ ਤੁਸੀਂ ਕਰਨੀ ਆ, ਕਿਉਂਕਿ ਵੀਰੇ ਰਕਮ ਲਾਉਣੀ ਆ ਤੁਸੀਂ।
ਇਹ ਇਹਦੇ ਬ- ਬੱਚਾ, ਇਹਦੀ ਧੀ ਵਿਖਾਵਾਂਗੇ ਬਾਹਰ ਜੀ। ਬੱਚੇ ਬਹੁਤ ਵਧੀਆ, ਬੱਚੇ ਟੌਪ ਦੇ ਕੱਢਦੀ ਹੈ ਜੀ ਇਹ।
ਠੀਕ ਹੈ ਜੀ। ਬੱਚੇ ਬਾਈ ਦੱਸਦਾ ਕਿ ਚੰਗੇ ਪਾਉਂਦੀ ਆ ਇਹ ਜੀ। ਹਵਾਨਾ ਐਚ ਐਫ ਗਾਈਆਂ ਵਰਗਾ ਕਰਮ ਵਾਲੀ ਦਾ ਦੇਖ ਸਕਦੇ ਹੋ ਤੁਸੀਂ। ਬਾਕੀ ਪਿਛਲੇ ਸੂਏ ਦਾ ਇਹਦਾ ਰਿਕਾਰਡ ਹੈਗਾ ਜੀ ਸਤਾਰਾਂ ਕਿਲੋ ਦਾ ਜੀ। ਜੱਜਮੈਂਟ ਤੁਸੀਂ ਆਪ ਲਾ ਸਕਦੇ ਆ। ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਆ ਜਾਂਦਾ।
ਨਾਲੇ ਪੂਰਾ ਸਾਲ ਦੁੱਧ ਦਿੱਤਾ ਜੀ ਇਹਨੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀਰੇ,
ਹਾਂਜੀ, ਆਪ ਛੱਡੇ ਆ ਜੀ। ਹਾਂ, ਤੂੜੀ ਪਾ ਕੇ ਛੱਡਿਆ ਜੀ ਇਹਨੂੰ।
ਠੀਕ ਹੈ ਵੀਰੇ।
ਹਾਂਜੀ
ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂਜੀ ਹਾਂਜੀ।
ਫੋੜ ਛਾਂਕ ਇਹਦੇ ਵੀ ਨਹੀਂ ਪੂਰਾ। ਤੇ ਇਹਦੀ ਕੀ ਕੀਮਤ ਰਹਿਣ ਵਾਲੀ ਹੈ ਜੀ?
ਇਹਦੀ ਡੇਢ ਲੱਖ ਜੀ।
ਜੇ ਕੋਈ ਸੱਜਣ ਜੋੜਾ ਲੈ ਜੂ ਜੀ?
ਉਹ ਕਰ ਲਾਂਗੇ ਮਾਨਤਾਨ ਜੀ, ਜਿਵੇਂ ਆ ਵੀਡੀਓ ਸ਼ੇਅਰ ਕਰਕੇ ਆਏਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਮਾਨ
ਤੇ ਆ ਸਵਾਈ ਬਹੁਤ ਵਧੀਆ ਜੀ।
ਠੀਕ ਹੈ ਜੀ।
ਤੇ ਇਹ ਵੀ ਆਪਾਂ ਵੇਚਣੀ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ। ਨੌ ਕਿਲੋ ਨੈਟ ਦੁੱਧ ਇਹਦੇ ਥੱਲੇ ਤਿਆਰ ਆ ਜੀ।
ਹਾਂਜੀ,
ਠੀਕ ਹੈ ਜੀ। ਕੋਈ ਵੀ ਵੀਰ ਚਵਾਈ ਪਹਾੜੇ ਤੇ ਬੱਚੇ ਤੇ ਨਹੀਂ ਮਿਲਦੀ, ਬੱਚਾ ਨਾਲ ਹੀ ਦੇਣਾ ਜੀ?
ਪਹਾੜੇ ਤੇ ਮਿਲਦੀ ਆ ਜੀ। ਹਾਂਜੀ, ਬੱਚਾ ਵੱਖਰਾ ਦੇਣਾ ਜੀ।
ਨਹੀਂ, ਬੱਚੇ ਸਮੇਤ ਨਹੀਂ ਦੇਣੀਗੀ।
ਹਾਂਜੀ, ਉਹ ਯਾਨੀ ਕਿ ਬਰੀਡ ਵਾਲੀ ਆ, ਚੰਗਾ ਬੱਚਾ ਜੀ।
ਠੀਕ ਆ,
ਉਹ ਘੱਟੋ ਘੱਟ ਜੀ ਪੈਂਤੀ ਹਜ਼ਾਰ ਤੋਂ ਘੱਟ ਨਹੀਂ ਦੇਣਾ ਜੀ, ਬੱਚਾ ਵਧੀਆ ਜੀ ਉਹ।
ਠੀਕ ਆ, ਬੱਚਾ ਨਹੀਂ ਦੇਣਾ ਆਪਾਂ। ਤੇ ਕੱਲੀ ਮੱਝ ਦੀ ਕੀ ਡਿਮਾਂਡ ਆ ਜੀ?
ਹਾਂਜੀ, ਇਹ ਬੱਚ ਇਹਦੀ ਹੈਗੀ ਆ ਜੀ ਪਚੱਤਰ ਹਜ਼ਾਰ ਰੁਪਈਆ।
ਠੀਕ ਹੈ ਜੀ,
ਠੀਕ ਹੈ ਜੀ, ਉਹਦੀ ਪਚੱਤਰ ਹਜ਼ਾਰ ਰੁਪਈਆ ਜੀ।
ਠੀਕ ਆ।
ਠੀਕ ਹੈ ਨਾ।
ਉਹਦੇ ਚਾਰ ਨੰਬਰ ਥੱਲੇ ਦੁੱਧ ਕਿੰਨਾ ਜੀ?
ਇਹਦੇ ਇਹਦੇ ਵੀ ਨੌਂ ਲੀਟਰ ਹੈ ਜੀ।
ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਬੱਚਾ ਕੱਟਾ ਜੀ, ਇਹ ਨੀਲੀ ਰਾਵੀ ਦਾ।
ਡਾਕਟਰ ਸਾਹਿਬ, ਇਹ ਕਿਹੜੇ ਸੀਮਨ ਦਾ ਜੀ?
ਇਹ
ਇਹ ਚਾਰ ਸੌ ਸਤਾਸੀ, ਇਹ ਵੀ ਚਾਰ ਸੌ ਸਤਾਸੀ ਹੈ।
ਇਹ ਵੀ ਚਾਰ ਸੌ ਸਤਾਸੀ ਹੈ ਜੀ। ਠੀਕ ਆ, ਨੌਂ ਕਿਲੋ ਦੁੱਧ ਆ। ਇਹਨਾਂ ਦਾ ਕੋਈ ਥਣ ਦਾ ਭੂਰ ਛਿੱਟਾ ਵਾਧਾ ਘਾਟਾ ਕੋਈ ਨਹੀਂਗਾ ਜੀ?
ਇਹ ਵੀ ਤੋੜ ਕੇ ਵਿਖਾ ਰਹੀ ਮਾੜੀ ਜੀ।
ਹਾਂਜੀ, ਇਹ ਚਾਰ ਨੰਬਰ ਤੋੜ ਦਿਓ ਜੀ। ਉਹਦੀ ਥਣਾਂ ਦੀ ਗਾਰੰਟੀ ਹੋਊਗੀ ਜੀ?
ਕਹਿੰਦੀ ਹਾਂਜੀ,
ਸਾਰੇ ਪਸ਼ੂਆਂ ਦੀ ਜੀ?
ਥਣਾਂ ਦੀ ਗਰੰਟੀ ਜੀ।
ਤੇ ਇਹਦਾ ਬੱਚਾ ਨਾਲ ਦੇਣਾ ਕਿ ਇਹਦਾ ਵੀ ਅੱਡ ਦੇਣਾ ਜੀ?
ਨਹੀਂ, ਇਹਦਾ ਨਾਲ ਦੇ।
ਇਹਦਾ ਨਾਲ ਦੇ ਦਾਂਗੇ ਜੀ।
ਹਾਂਜੀ, ਕਿਉਂ ਕੱਟਾਂ ਦੀ ਡਿਮਾਂਡ ਘੱਟ ਹੈ ਜੀ, ਤੇ ਤਾਂ ਕਰਕੇ ਫਿਰ ਕਿਉਂ ਆਪਾਂ ਕੱਟੀਆਂ ਤਾਂ ਚੱਲ ਆਉਂਦੀਆਂ ਪਲ ਜਾਂਦੀਆਂ ਚੱਲ, ਉਹ ਵੀ ਆਪਾਂ ਕੰਮ ਨਹੀਂ ਕਰਦੇ ਜੀ, ਹੁਣ ਛੱਡਣਾ ਜੀ, ਤਾਂ ਇਹ ਵੀ ਰਿਸ਼ਤੇਦਾਰਾਂ ਨੇ ਫਰਮਾਇਸ਼ ਪਾਈ ਹੈ ਜੀ।
ਠੀਕ ਆ, ਤੋੜ ਦਿਓ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੇ ਥੱਲੇ ਵੀ ਨੈਟ ਨੌਂ ਕਿਲੋ ਦੁੱਧ ਆ ਜੀ। ਮੇਰੀ ਬੇਨਤੀ ਫੇਰ ਰਹੂਗੀ ਕਿ ਮਿਲਕਿੰਗ ਵੀਰੇ ਤੁਸੀਂ ਕਰਨੀ ਆ ਆ ਕੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਸਿੰਗ ਵੀਰੇ ਇਹਦੇ ਵੀ ਖੁੱਲੇ ਆ ਜੀ।
ਹਾਂਜੀ।
ਡਿਮਾਂਡ ਇਹਦੀ ਵੀ ਪਝੱਤਰ ਹਜ਼ਾਰ ਆ, ਇਹ ਸਮੇਤ ਬੱਚਾ ਦੇਣਾ ਜੀ, ਬੱਚਾ ਮਗਰ ਕੱਟਾ ਜੀ। ਥਣਾਂ ਦੀ ਬਾਈ ਦਾ ਦਾ ਕੇ ਗਾਰੰਟੀ ਹੋਊਗੀ ਇਹਨਾਂ ਦੀ। ਕਿਸੇ ਪਸ਼ੂ ਦੀ ਏ ਆਈ ਹੋਈ ਹੋਵੇ ਦੁਬਾਰਾ ਜੀ ਕਿਸੇ ਦੀ?
ਨਹੀਂ ਜੀ, ਇਹ ਸਤਨਾਮ ਨੇ ਅੱਜ ਹੀ ਟੀਕਾ ਭਰਿਆ ਜੀ, ਡਾਕਟਰ ਸਾਹਿਬ ਨੇ ਪੁੱਛ ਲਓ ਕਿਹੜਾ ਭਰਿਆ ਜੀ।
ਹਾਂ ਡਾਕਟਰ ਸਾਹਿਬ, ਅੱਜ ਹੀ ਹੋਈ ਆ ਜੀ ਏ ਆਈ?
ਹਾਂਜੀ ਹਾਂਜੀ, ਅੱਜ ਹੋਈ ਜੀ।
ਕਿਹੜਾ ਸੀਮਨ ਲੱਗਿਆ ਜੀ ਇਹਦੇ?
ਐਮ ਇਕਵੰਜਾ ਲੱਗਾ ਜੀ।
ਐਮ ਇਕਵੰਜਾ ਲਾਇਆ ਜੀ। ਠੀਕ ਹੈ ਜੀ। ਲੈ ਚੱਲੀ ਵੀਰੇ, ਇਹਦੀ ਏ ਆਈ ਅੱਜ ਹੀ ਹੋਈ ਆ।
ਆਵੇ ਜੀ ਇੱਥੇ,
ਚਲੋ ਗੱਭਣ ਰਹਿਣਾ ਖਾਲੀ ਰਹਿਣਾ ਅਗਲੇ ਦੀ ਕਿਸਮਤ ਆ ਜੀ।
ਇਹ ਆਵੇ
ਬਾ ਕੋਈ ਗੱਲ ਨਹੀਂ ਜੀ।
ਆ ਟੀਕਾ ਜੀ ਆਵੇ ਭਰਿਆ ਜੀ।
ਠੀਕ ਹੈ ਜੀ। ਡਿਮਾਂਡ ਇਹਦੀ ਪਝੱਤਰ ਹਜ਼ਾਰ ਰੁਪਈਆ। ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ।
ਹਾਂਜੀ
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।
ਹਾਂਜੀ।